ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਯਾਤਰਾ ਸ੍ਰੀ ਹਜ਼ੂਰ ਸਾਹਿਬ ਨੰਦੇੜ ਤੇ ਅੱਜ ਹੈਗਾ ਸਾਡਾ ਜੀ ਦੂਜਾ ਦਿਨ ਤੇ ਸਵੇਰ ਦਾ ਟਾਈਮ ਹੋ ਚੁੱਕਿਆ ਜੀ 7:30, ਤਰੀਕ ਹੋ ਚੁੱਕੀ ਆ 9 ਤੇ ਅਸੀਂ ਪਹੁੰਚ ਚੁੱਕੇ ਹਾਂ ਜੀ ਆਗਰੇ। ਆਗਰੇ ਤੋਂ ਬਾਅਦ ਜਾਣਾ ਹੈਗਾ ਜੀ ਗਵਾਲੀਅਰ ਤੇ ਲੱਗੇ ਆ ਚਾਹ ਪਾਣੀ ਛਕਣ ਇੱਥੇ, ਨਾਲ ਖਾਵਾਂਗੇ ਬਿਸਕੁਟ। ਤੇ ਲੱਗੇ ਆ ਭਰਾ ਚਾਹ ਤਿਆਰ ਕਰਨ, ਲੱਗੇ ਹੋਏ ਆਪੋ ਆਪਣੇ ਕੰਮਾਂ ਕਾਰਾਂ ਤੇ। ਸੁੱਕਾ ਦੁੱਧ ਤੇ ਨਾਲ ਲੈਚੀਆਂ ਵਾਲੀ ਚਾਹ। ਤੇ ਬਾਕੀ ਆ ਤੁਸੀਂ ਮੌਸਮ ਵੀ ਬਹੁਤ ਸੋਹਣਾ ਵਾ, ਨਾਲ ਮੀਂਹ ਪਈ ਜਾਂਦਾ ਵਾ ਮਾੜਾ ਮਾੜਾ, ਕਿਣ ਮਿਣ ਹੋਈ ਜਾਂਦੀ ਆ। ਤੇ ਲੱਗੇ ਚਾਹ ਬਣਾਉਣ। ਯਾਤਰਾ ਸ੍ਰੀ ਹਜ਼ੂਰ ਸਾਹਿਬ ਨੰਦੇੜ ਤੇ PB 29 ਵਾਲੇ, ਜ਼ਿਲ੍ਹਾ ਮੋਗਾ, ਪਿੰਡ ਇੰਦਗੜ੍ਹ, ਯਾਤਰਾ 2025। ਬਾਕੀ ਤੁਸੀਂ ਵਿਊ ਚੈੱਕ ਕਰ ਸਕਦੇ ਆ, ਬਹੁਤ ਸੋਹਣਾ ਵਿਊ ਆ। ਇੱਧਰ ਲੱਗੇ ਹੋਏ ਆ ਸਾਰੇ ਭਰਾ ਆਪੋ ਆਪਣੇ ਕੰਮਾਂ ਕਾਰਾਂ ਤੇ। ਤੇ ਵੀਡੀਓ ਜੇ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਸਾਰੇ ਭਰਾ। ਨਾਲ ਦੀ ਨਾਲ ਤੁਹਾਨੂੰ ਯਾਤਰਾ ਦੇ ਜਿੱਥੇ ਜਿੱਥੇ ਵੀ ਅਸੀਂ ਰੁਕਦੇ ਹਾਂ, ਨਾਲ ਦੀ ਨਾਲ ਲੋਕੇਸ਼ਨ ਪਾ ਦਈਦੀ ਆ ਵੀ ਅਸੀਂ ਇੱਥੇ ਇਸ ਜਗ੍ਹਾ ਤੇ ਰੁਕੇ ਹੋਏ ਆ। ਤੇ ਤੁਸੀਂ ਵੀ ਵੇਖ ਕੇ ਜਿਹੜੇ ਜਿਹੜੇ ਭਰਾ ਆ ਰਹੇ ਆ, ਤੁਸੀਂ ਵੇਖ ਕੇ ਵੀ ਆ ਸਕਦੇ ਆ। ਬਾਕੀ ਨਾਲ ਦੀ ਨਾਲ ਤੁਹਾਨੂੰ ਅਪਡੇਟ ਦਿੰਦੇ ਰਵਾਂਗੇ ਤੇ ਨਾਲ ਦੀ ਨਾਲ ਗੁਰਦੁਆਰਾ ਸਾਹਿਬ ਦੇ ਵੀ ਜਿੱਥੇ ਵੀ ਅਸੀਂ ਜਿਹੜੇ ਗੁਰਦੁਆਰਾ ਸਾਹਿਬ ਵੀ ਰੁਕੇ ਤੇ ਨਾਲ ਦੀ ਨਾਲ ਸਾਰੇ ਭਰਾਵਾਂ ਨੂੰ ਦਰਸ਼ਨ ਕਰਵਾਉਂਦੇ ਰਵਾਂਗੇ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, Jinderpb29 YouTube ਤੇ ਆਪਣਾ ਚੈਨਲ ਆ ਤੇ Facebook ਤੇ ਹੈਗਾ ਵਾ ਸੋਨੀ ਹੈਪੀ ਡਾਲਰ 855। ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਲਓ ਜੀ, ਮੌਸਮ ਚੈੱਕ ਕਰੋ ਕਰਾਂ ਦੀ ਪਹਿਲਾਂ ਤਾਂ ਵੈਦਰ ਸਿਰਾ ਗੱਲਬਾਤ ਆ। ਤੇ ਆ ਬੈਨਰ ਵੀ ਸਾਡਾ ਚੈੱਕ ਕਰੋ ਕਰਾਂ ਦੀ, ਤੇ ਥੱਲੇ ਲਿਖਿਆ ਪੰਜਾਬ, ਪੰਜਾਬ ਮੋਗੇ ਵਾਲੇ, ਸਿਰਾ ਗੱਲਬਾਤ।
ਥਰਮੋਸ ਵੀ ਕਰ ਲਾ ਕੋਲੇ, ਪਹਿਲਾਂ ਹੀ ਭਰ ਦੇਣੀ ਇੱਕੋ ਹੀ।
ਮਾਰਦੇ ਕਰਾਂ ਘੋਟਾ, ਮਾਰਦੇ ਕਰਾਂ ਚੰਗੀ ਤਰ੍ਹਾਂ
ਗਵਾਲੀਅਰ ਹੀ ਲਾਉਂਦੇ ਰੋਟੀ, ਗਵਾਲੀਅਰ ਹੀ ਖਾਣੀ ਜਾ ਕੇ ਅੱਜ।
ਘੋਟਾ, ਮਾਰਦੇ ਚੰਗੀ ਤਰ੍ਹਾਂ।
ਵੇਲਾ ਬਣ ਗਿਆ ਕਿ ਨਹੀਂ?
ਅੱਜ ਮੈਂ
ਸ਼ੌਕ ਰਹਿੰਦਾ ਹੋਣਾ ਵਾ ਗਵਾਲੀਅਰ
ਤੈਨੂੰ ਆਪੇ ਹਿਸਾਬ ਆਣਾ ਜਰਾ
ਉਹ ਮੈਨੂੰ ਸਾਹ
ਹੈ।
ਤੇਰਾ ਹਿਸਾਬ ਰਾਤ ਝਾੜੂ ਨਹੀਂ ਕਰਿਆ ਕੋਈ।
4 ਵਜੇ 4 ਵਜੇ ਤੈਨੂੰ ਮੱਠੀਆਂ ਮੁੱਠੀਆਂ ਲੇੜ ਲੋ।
ਇਹ ਡੇਢ ਸਾਲ ਜੀ ਦੁੱਧ ਪੀਤਾ ਹੀ
ਹਾਂ, ਬਿਸਕੁਟ ਚੱਕੋ ਓਏ।
ਪਸ਼ੂ ਪਸ਼ੂ ਹੈ ਨਹੀਂ।
ਨਹੀਂ, ਆਪਾਂ ਮਸਤੂ ਉਹਦਾ ਵਿਆਹ ਵਾ ਪਾਪਾ ਦਾ।
ਸਵਾਦ ਬਹੁਤ ਹੈ। ਇੰਨਾ ਕੁ ਵੱਧ ਪਾ ਦਿੰਦੇ ਨੂੰ ਗਲਾਸ ਕੱਢ ਦਾਂਗੇ, ਬਾਹਲੀ ਹੋ ਜਾਣੀ।
ਮਾਰੇ ਯਾਰ, ਉਹ ਨਹੀਂ ਅੱਗੇ ਰਾਤ ਕਿੰਨੀ ਕੁ ਬਾਲੀ ਸੀ
ਆ ਗਿਆ ਕੋਈ ਨਹੀਂ।
ਰਾਤ ਗਲਾਸ ਪਾਏ ਨਿੱਕਾ, ਅੱਜ ਪਾਣੀ ਜ਼ਿਆਦਾ, ਹੁਣ ਵੱਡਾ ਕਰ ਦਿੰਦੇ।
ਤੇ ਪਾਣੀ ਜ਼ਿਆਦੇ ਆ।
ਆਹ ਗੱਲ ਹੈ।
ਉਹ ਨਹੀਂ ਹਾਲ ਤੇਰਾ। ਇਹ ਤਾਂ ਪਾ ਦੇ।
ਬਣ ਗਿਆ ਕਿ ਬਾਅਦ ਚ ਪਾਉਣਾ ਦੁੱਧ?
ਉਹ ਸਾਲਾ ਖੇਤ ਵਾਲਿਆਂ ਦੀ ਚਾਹ ਧਰੀ ਦੀ ਆ, ਮੈਂ ਗਲਾਸ ਵੱਡਾ ਪਾ ਦੇਣਾ ਭਰ।
ਉਹ ਵੱਧ ਪੀਂਦੇ ਭਰਾਵਾ, ਉਹ ਨਾੜ ਕਰਾਂ ਉਹ
ਓਏ ਉਹ ਪੀਂਦੀ ਵੀ ਜ਼ਿਆਦੇ ਆ, ਇਹ ਵੀ ਵੇਖ।
ਇਹ ਆ ਜੀ ਪੰਜਾਬ ਮੋਗੇ ਵਾਲੇ।
ਆ ਵੀ ਲਾ ਲਾ ਉੱਤੋਂ ਧਾਰ ਬੰਨ ਕੇ ਕੰਨੀ ਤੇ ਪਾ ਵਿੱਚ ਕੋਰ ਕੇ ਲਿਆਓ।
ਇੱਥੇ ਥੋੜਾ ਜਿਹਾ ਅੱਗੇ ਜਾ ਕੇ ਆਪਾਂ ਮੁੜ ਜਾਣਾ ਲੱਕਿਆ ਨਾ ਪਰੇ ਨੂੰ ਓਏ, ਬਾਰੋ ਬਾਰ ਬਾਈਪਾਸ।
ਓਏ, ਇਹ ਕੰਮ ਹੁੰਦੀ ਬੇਇੱਜ਼ਤੀ ਰੱਖੇ, ਤੈਨੂੰ ਸਮਝਾ ਦੇ ਮਾੜਾ ਜਿਹਾ। ਜਦੋਂ ਸ਼ਰਟ ਬਦਲੀ ਹੋਣੀ ਨਾ 10 ਵਜੇ ਵਾਲਾ ਨਹੀਂ ਆ ਗਿਆ,
ਹੈਂ,
ਮੁੜ ਕੇ ਗਵਾਲੀਅਰ ਕਰ ਲਈਏ ਕਿ ਇੱਥੇ ਕਰ
ਉੱਥੇ ਹੀ ਕਰਾਂਗੇ ਰੋਟੀ ਖਾਣ ਲੱਗੇ।
ਮੱਠੀਆਂ ਵੀ ਲਿਆਓ ਚੱਕ ਕੇ, ਕਿੱਥੇ ਆ? ਚਾਹ ਬਣ ਗਈ ਆ,
ਬਾਹਰਲਾ ਸਮਾਨ ਕੱਢੋ, ਭੇਜਣਾ ਤੈਨੂੰ ਦੱਸ ਗੱਲ।
ਮੱਠੀਆਂ ਲਿਆਓ ਚੱਕ ਕੇ।
ਮਾਰ
ਬਹੁਤ ਆ ਯਾਰ, ਲਾਓ ਥੱਲੇ।
ਇਹ ਚ ਮੜੀ ਚਾਹ ਭਰੇ।
ਲਓ ਜੀ, ਆਗਰੇ ਪਹੁੰਚ ਚੁੱਕੇ ਆ।
ਪਾ ਦੇ ਬੰਦਾ ਉਹ ਦੋਨੇ ਲੈ ਗਿਆ ਸਾਲਾ।
ਓਏ ਹੋਰ ਦੇ ਯਾਰ ਇੱਕ ਹੁਣ। ਓਏ ਪਹਿਲਾਂ ਤਾਂ ਖਾ ਕੇ ਦਾ ਸਵਾਦ ਆ,
ਉਹ ਵੀਡੀਓ ਬਣਾ ਲਾ ਉਹਦੀ।
ਉਹ ਸਵਾਦ ਆ। ਇੱਧਰ ਵੀ ਘੁਮਾ ਦੇ ਹੁਣ, ਇੱਧਰ ਵੀ ਘੁਮਾ ਦੇ ਸਾਰੇ, ਇੱਧਰ ਘੁਮਾ ਦੇ ਸਾਰੇ ਦੀ ਘੁਮਾ ਦੇ।
ਤੈਨੂੰ ਵੀ ਦਿੰਨੇ ਖੜ ਜਾ। ਓਏ।
ਉਹ।
ਉਹ ਸਵਾਦ ਆ ਕਿ ਨਹੀਂ ਦੱਸ ਪਹਿਲਾਂ, ਸਵਾਦ ਆ? ਫੇਰ ਹੋਰ ਖਮਾਉਣੀ ਤੇਰੀ ਵੀ ਲੜ ਪਈ ਓਏ।
ਉਹ ਭੈਣ ਜਨੇ ਉਹ ਹੋਰ ਆ ਗਿਆ ਓਏ।
ਬੱਸ ਕਰ, ਰਹਿਣ ਦੇ ਹੁਣ।
ਆ ਤੂੰ ਤਾਂ ਲੜਾਈ ਪਵਾ।